ਕ੍ਰਾਈਮ ਟਰੈਕਰ ਦੇਖ ਰਹੇ ਮੇਰੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਇਸ ਟਾਈਮ ਮੌਜੂਦ ਹਾਂ ਢੋਲੇਵਾਲ ਥਾਣਾ ਡਿਵੀਜ਼ਨ ਨੰਬਰ ਛੇ ਦੇ ਵਿੱਚ, ਜਿੱਥੇ ਕਿ ਜੋਗਿੰਦਰ ਸਰ, ਏਐਸਆਈ ਜੋਗਿੰਦਰ ਸਰ ਪੀਸੀਆਰ ਇੰਚਾਰਜ ਨੇ ਲੁਧਿਆਣੇ ਜ਼ਿਲ੍ਹੇ ਦੇ, ਐਲਓ ਸਾਹਿਬ ਨੇ ਉੱਥੇ ਪਹੁੰਚੇ ਹੋਏ ਨੇ। ਪੀਸੀਆਰ ਦੀ ਪੂਰੀ ਟੀਮ ਇੱਥੇ ਪਹੁੰਚੀ ਹੋਈ ਹੈ, ਜ਼ੋਨ ਇੰਚਾਰਜ ਸਾਹਿਬ ਸਾਰੇ ਇੱਥੇ ਪਹੁੰਚੇ ਹੋਏ ਨੇ। ਅਸੀਂ ਗੱਲਬਾਤ ਕਰਾਂਗੇ, ਇੱਥੇ ਡਿਊਟੀ ਲੱਗੀ ਹੈ, ਕਾ- ਕਿਸ ਚੀਜ਼ ਦੀ ਚੈਕਿੰਗ ਹੋ ਰਹੀ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਸਰ। ਸਰ, ਇੱਥੇ ਤੁਸੀਂ ਡਿਊਟੀ ਲਾਈ ਹੈ, ਚੈਕਿੰਗ ਹੋ ਰਹੀ ਹੈ, ਸਰ ਇਹਦਾ ਮੇਨ ਮਕਸਦ ਕੀ ਹੈ ਸਰ?
ਇਹ ਮੇਨ ਮਕਸਦ ਇਹ ਹੈ ਵੀ ਮਾਨਯੋਗ ਸੀਨੀਅਰ ਅਫਸਰ ਸਾਹਿਬਾਨਾਂ ਵੱਲੋਂ ਹੁਕਮ ਹੋਇਆ ਸੀਗਾ ਵੀ ਇਹਨਾਂ ਦੀ ਜਿਹੜੀ ਵਿਜੀਬਿਲਟੀ ਆ ਜਿਹੜੀ ਆਪਣੀ ਬੀਟ ਦੇ ਵਿੱਚ ਵਧਾਈ ਜਾਵੇ। ਇਸ ਕਰਕੇ ਆਪਣਾ ਜ਼ੋਨ, ਦੋ ਜ਼ੋਨ ਅਸੀਂ ਇਕੱਠੇ ਕੀਤੇ ਇੱਥੇ ਤੇ ਇਹਨਾਂ ਨੂੰ ਹਦਾਇਤ ਕੀਤੀ ਗਈ ਵੀ ਆਪਣੀ ਬੀਟ ਦੇ ਵਿੱਚ ਵੱਧ ਤੋਂ ਵੱਧ ਆਪਣੀ ਵਿਜੀਬਿਲਟੀ ਦਿਖਾਓ, ਤਾਂ ਕਿ ਜਿਹੜੇ ਗੰਦੇ ਅਨਸਰ ਨੇ, ਮਾੜੇ ਅਨਸਰ ਨੇ, ਜਿਹੜੇ ਚੋਰ ਅਹ ਚੋਰੀਆਂ ਕਰਦੇ ਨੇ, ਦਿਨ ਰਾਤ ਚੋਰੀਆਂ ਹੋ ਰਹੀਆਂ ਨੇ, ਉਹਨਾਂ ਨੂੰ ਜਿਹੜਾ ਉਹਨਾਂ ਨੂੰ ਠੱਲ ਪਾਈ ਜਾਵੇ ਤੇ ਉਹਨਾਂ ਨੂੰ ਫੜ ਕੇ ਜਿਹੜਾ ਉਹਨਾਂ ਨੂੰ ਜੇਲ੍ਹ 'ਚ ਭੇਜਿਆ ਜਾਵੇ। ਤੇ ਸਾਰਿਆਂ ਨੂੰ ਹਦਾਇਤ ਕੀਤੀ ਗਈ ਹੈ ਵੀ ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਆਪਣੀ ਗਸ਼ਤ ਕਰਨ, ਆਪਣੇ ਹੂਟਰ ਮਾਰ ਕੇ ਗਸ਼ਤ ਕਰਨ ਤੇ ਆਪਣੇ ਜਿਹੜੇ ਏਰੀਆ ਨੂੰ ਸੁਰੱਖਿਅਤ ਰੱਖਣ।
ਸਰ, ਪਬਲਿਕ ਨੂੰ ਤੁਹਾਡਾ ਸੰਦੇਸ਼ ਕੀ ਹੈ? ਸਰ, ਤੁਸੀਂ ਜੁਆਇਨ ਕੀਤਾ ਹੈ as a P C R Ludhiana incharge ਬਣੇ ਹੋ। ਪਹਿਲਾਂ ਤਾਂ ਤੁਹਾਨੂੰ ਕ੍ਰਾਈਮ ਟਰੈਕਰ ਦੀ ਟੀਮ ਵੱਲੋਂ ਮੁ- ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਤੇ ਸਰ, ਤੁਸੀਂ ਪਬਲਿਕ ਨੂੰ ਕੀ ਸ- ਸੰਦੇਸ਼ ਦੇਣਾ ਚਾਹੋਗੇ ਔਰ ਮਾੜੇ ਅਨਸਰਾਂ ਨੂੰ ਤੁਹਾਡਾ ਕੀ ਮੈਸੇਜ ਹੈ?
ਪਬਲਿਕ ਨੂੰ ਇਹ ਸੰਦੇਸ਼ ਦੇ- ਦੇਣਾ ਚਾਹੁੰਦੇ ਹਾਂ ਵੀ ਹਮੇਸ਼ਾ ਪੁਲਿਸ ਨੂੰ ਸੱਚੀ ਇਤਲਾਹ ਦੇਣ, ਸੱਚੀ ਇਤਲਾਹ ਦੇਣ ਤੇ ਸੱਚੀ ਇਤਲਾਹ ਦੇ ਕੇ ਦੇਣ ਤੇ ਅਸੀਂ ਉਸ ਸੱਚੀ ਇਤਲਾਹ ਤੇ ਅਸੀਂ ਜਿਹੜਾ ਆਪਣਾ ਅਹ, ਸਹੀ ਕੰਮ ਕਰ ਸਕੀਏ ਤੇ ਜਿਹੜੇ ਮਾੜੇ ਅਨਸਰ ਹੈ ਉਹਨਾਂ ਨੂੰ ਫੜ ਕੇ ਅਸੀਂ ਅਸੀਂ ਜੇਲ੍ਹਾਂ ਦੇ ਵਿੱਚ ਭੇਜ ਸਕੀਏ। ਠੀਕ ਹੈ ਕਿ ਨਹੀਂ? ਤੇ ਰਾਤ ਦੇ ਸਮੇਂ ਜਿਹੜਾ ਤੁਸੀਂ ਹੈ ਹੂਟਰ ਮਾਰ ਕੇ ਗਸ਼ਤ ਕਰਨੀ ਹੈ। ਤੁਸੀਂ ਆਪਣੇ ਏਰੀਏ ਦੇ ਵਿੱਚ ਕੋਈ ਵੀ ਕਿਸੇ ਕਿਸਮ ਦੀ ਚੋਰੀ ਹੈ ਕੋਈ ਤੁਹਾਨੂੰ ਉਹ ਨਹੀਂ ਹੋਣ ਦੇਣੀ, ਹੂਟਰ ਮਾਰ ਕੇ ਗਸ਼ਤ ਕਰਨੀ ਹੈ। ਠੀਕ ਹੈ? ਜਿਹੜੇ ਗੰਦੇ ਅਨਸਰ ਨੇ, ਮਾੜੇ ਅਨਸਰ ਨੇ, ਉਹਨਾਂ ਨੂੰ ਫੜ ਕੇ ਥਾਣੇ ਦੇਣਾ। ਬਿਨਾਂ ਨੰਬਰ ਵਾਲੇ ਜਿਹੜੇ ਏਰੀਏ ਦੇ ਵਿੱਚ ਘੁੰਮਦੇ ਆ, ਉਹ ਫੜ ਕੇ ਵੱਧ ਤੋਂ ਵੱਧ ਥਾਣੇ ਦੇ ਵਿੱਚ ਬੰਦ ਕਰਾਓ, ਤਾਂ ਕਿ ਜਿਹੜਾ ਕ੍ਰਾਈਮ ਦੇ ਵਿੱਚ ਕੰਟਰੋਲ ਆਵੇ। ਠੀਕ ਹੈ ਕਿ ਨਹੀਂ? ਛੋਟੀ ਛੋਟੀਆਂ ਵਾਰਦਾਤਾਂ ਵਿੱਚ ਜਿਹੜੇ ਭੀੜੇ ਬਾਜ਼ਾਰ ਨੇ ਜਾਂ ਭੀੜੀਆਂ ਗਲੀਆਂ ਦੇ ਵਿੱਚ ਉੱਥੇ ਅਹ, ਰਿਹਾਇਸ਼ੀ ਏਰੀਆ ਨੇ, ਉੱਥੇ ਜਿਹੜੇ ਆ ਵਾਰਦਾਤ ਬਹੁਤ ਵਧੀ ਹੋਈ ਆ। ਠੀਕ ਹੈ ਨਹੀਂ? ਹੂਟਰ ਮਾਰ ਕੇ ਗਸ਼ਤ ਕਰੋਗੇ ਤਾਂ ਜਿਹੜੇ ਉਹ ਮਾੜੇ ਅਨਸਰ ਆ ਭੱਜੇ ਰਹਿਣਗੇ। ਖਾਸ ਕਰਕੇ ਬਾਕੀ ਦੂਸਰਾ ਨੰਬਰ ਹੈ ਜਿਹੜਾ ਜਿਵੇਂ ਸਰਕਾਰ ਨੇ ਆਪਣੀ ਨੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ, ਉਸ ਤੇ ਵੱਧ ਤੋਂ ਵੱਧ ਪਹਿਰਾ ਦੇਣਾ ਹੈ। ਕੋਈ ਤੁਹਾਨੂੰ ਚਿੱਟੇ ਵਾਲਾ ਤੁਹਾਡੇ ਏਰੀਆ ਵਿੱਚ ਬੀਟ ਦੇ ਵਿੱਚ, ਬੀਟ ਏਰੀਏ ਦੇ ਵਿੱਚ ਚਿੱਟੇ ਵਾਲਾ ਤੁਹਾਨੂੰ ਮਿਲਦਾ, ਉਹ ਫੜ ਕੇ ਆਪਣੇ ਡਿਊਟੀ ਅਫਸਰ ਬੁਲਾਓ ਤੇ ਸੰਬੰਧਿਤ ਐਸਐਚਓ ਸਾਹਿਬ ਨੂੰ ਬੁਲਾ ਕੇ ਤੇ ਉੱਥੇ ਉਹਨਾਂ ਦੇ ਹਵਾਲੇ ਕਰੋ। ਠੀਕ ਹੈ ਨਹੀਂ? ਪਰਚੇ ਵੱਧ ਤੋਂ ਵੱਧ ਦਰਜ ਕਰਾਉਣੇ ਆ, ਆਪਣੀ ਬੀਟ ਦੇ ਵਿੱਚੋਂ ਕ੍ਰਾਈਮ ਖਤਮ ਕਰਨਾ।
ਠੀਕ ਹੈ, ਇਹ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਸਖਤ ਹਦਾਇਤਾਂ ਨੇ ਤੇ ਆਪਣੀ ਜਿਹੜੀ ਵਿਜ਼ੀਬਿਲਟੀ ਆ ਉਹ ਵੱਧ ਤੋਂ ਵੱਧ ਦਿਖਾਉਣੀ ਆ। ਸਾਨੂੰ ਜਿਹੜੀ ਆ ਪਬਲਿਕ ਦੀ, ਜਿਹੜੀ ਆ ਜਨਤਾ ਦੀ ਹਿਫਾਜ਼ਤ ਕਰਨ ਵਾਸਤੇ ਲਾਇਆ ਗਿਆ। ਸਾਡਾ ਜਿਹੜਾ ਅਸੀਂ ਤਤਪਰ ਰਹਿਣਾ, ਆਪਣੀ ਡਿਊਟੀ ਦੇ ਉੱਪਰ ਤਤਪਰ ਰਹਿਣਾ, ਤਤਪਰ ਹੋ ਕੇ ਤਗੜੇ ਹੋ ਕੇ ਡਿਊਟੀ ਕਰਨੀ ਹੈ। ਹੋਰ ਕੋਈ ਜੇ ਤੁਹਾਨੂੰ ਦੁੱਖ ਤਕਲੀਫ ਆਉਂਦੀ ਹੈ, ਕੋਈ ਕਿਸੇ ਕਿਸਮ ਦੀ ਪ੍ਰੋਬਲਮ ਦੇ ਆਪਣੇ ਜ਼ੋਨ ਇੰਚਾਰਜ਼ ਨੂੰ ਦੱਸੋ, ਜ਼ੋਨ ਇੰਚਾਰਜ਼ ਸਾਨੂੰ ਦੱਸਣਗੇ, ਤੁਹਾਡੀਆਂ ਜਿਹੜੀਆਂ ਸਾਰੀਆਂ ਪ੍ਰੋਬਲਮਾਂ ਹੱਲ ਕੀਤੀ ਜਾਣਗੀਆਂ। ਠੀਕ ਹੈ ਕਿ ਨੂੰ ਗੱਡੀ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਸਾਨੂੰ ਸਮੇਂ ਸਿਰ ਸਾਨੂੰ ਦੱਸੋ, ਅਸੀਂ ਤੁਹਾਡੀਆਂ ਗੱਡੀਆਂ ਦੇ ਵਿੱਚ ਜਿਹੜਾ ਕੋਈ ਇਹਦੀ ਉਹਦਾ ਮੇਨਟੇਨੈਂਸ ਆ ਜਿਹੜੀ ਉਹ ਐਮਟੀ ਸਾਹਿਬ ਨੂੰ ਕਹਿ ਕੇ ਤੁਹਾਡੀਆਂ ਗੱਡੀਆਂ ਜਿਹੜੀਆਂ ਨੇ ਉਹ ਤੰਦਰੁਸਤ ਦਰੁਸਤ ਰੱਖੀਆਂ ਜਾ- ਜਾ ਸਕਣ। ਠੀਕ ਹੈ, ਤਨਦੇਹੀ ਨਾਲ ਡਿਊਟੀ ਕਰਨੀ ਹੈ, ਇਮਾਨਦਾਰੀ ਨਾਲ ਡਿਊਟੀ ਹੋਣੀ, ਤਗੜੇ ਹੋ ਕੇ ਡਿਊਟੀ ਕਰਨੀ ਹੈ। ਠੀਕ ਹੈ, ਕਰੋਗੇ ਨਾ ਤਗੜੇ ਹੋ ਕੇ ਡਿਊਟੀ? ਠੀਕ ਹੈ। ਨਹੀਂ ਵਿਜ਼ੀਬਿਲਟੀ ਪਹਿਲਾਂ ਨਾਲੋਂ ਵ- ਵੱਧ ਦਿਖਾਉਣੀ ਆ। ਠੀਕ ਹੈ, ਦਿਖਾਓਗੇ? ਠੀਕ ਹੈ, ਵੱਧ ਤੋਂ ਵੱਧ ਆਪਣੀ ਹੂਟਰ ਮਾਰ ਕੇ ਗਸ਼ਤ ਕਰਨੀ ਹੈ ਤੇ ਜਿਹੜਾ ਕੰਟਰਾਈਮ ਜਿਹੜਾ ਕ੍ਰਾਈਮ ਹੈ ਕੰਟਰੋਲ ਹੋਣਾ ਚਾਹੀਦਾ ਹੈ। ਕਿਉਂਕਿ ਸਾਡੇ ਮਾਨਯੋਗ ਸੀਪੀ ਸਾਹਿਬ ਨੇ ਸਾਨੂੰ ਬੜੀਆਂ ਆਸਾਂ ਨੇ ਸਾਡੇ ਤੋਂ, ਠੀਕ ਹੈ ਕਿ ਨਹੀਂ? ਉਹਨਾਂ ਦੀ ਆਸਾਂ ਦੇ ਅਸੀਂ ਪੂ- ਪੂਰਾ ਉਤਰਨਾ ਹੈ। ਠੀਕ ਹੈ, ਧੰਨਵਾਦ ਜੀ।
चाहते हैं तो उस लाइक बटन को दबा दीजिए, सब्सक्राइब कीजिए और नोटिफिकेशन ऑन कर दीजिए, कभी भी कोई अपडेट मिस ना हो। और Crime Trackers twenty four x seven के साथ अपने कान जमीन से जोड़े रखिए। सुरक्षित रहिए, जानकारी रखिए और याद रखिए, किसी भी न्यूज अपडेट या एडवर्टाइजमेंट के लिए हमसे संपर्क करने में बिल्कुल न हिचकिचाएं। मिलकर आइए अपने मोहल्ले पर पैनी नजर रखें। अगले अपडेट में मिलते हैं।